ਹਾਂਜੀ, ਕੀ ਹਾਲ ਚਾਲ? ਕਰਦੇ ਜੀ ਅੱਜ ਦੀ ਵੀਡੀਓ ਸਟਾਰਟ। ਆਪਾਂ ਜਿਵੇਂ ਕਿ ਏਦੂੰ ਪਹਿਲਾਂ ਜਿਹੜੀ ਵੀਡੀਓ ਪਾਈ, ਉਹ ਆਪਾਂ ਪਾਈ ਸੀ, ਆਪਾਂ ਬਈ ਆਪਣੀ ਘੋੜੀਆਂ ਦੀ ਸਾਰੇ ਦਿਨ ਦੀ ਡਾਈਟ ਦੱਸੀ ਉਹਦੇ ਵਿੱਚ। ਤੇ ਇੱਕ ਦੋ ਕਮੈਂਟ ਆਏ ਸੀ ਬਾਈਆਂ ਦੇ ਬਈ ਜਿਹੜਾ ਆਪਾਂ ਦਾਣਾ ਰਿੰਨ੍ਹ ਕੇ ਪਾਉਣੇ ਆ ਘੋੜੀਆਂ ਨੂੰ ਆਪਣੀਆਂ ਨੂੰ, ਤੇ ਉਹਦੇ ਬਾਰੇ ਦੱਸੋ ਵੀ ਉਹਦੇ ਵਿੱਚ ਕੀ ਕੀ ਪਾਈਦਾ ਵਾ। ਤੇ ਉਹ ਆਪਾਂ ਸ਼ਾਮਾਂ ਨੂੰ ਵੀਡੀਓ ਬਣਾਵਾਂਗੇ ਤੇ ਫੇਰ ਤੁਹਾਨੂੰ ਦਿਖਾਵਾਂਗੇ ਵਿੱਚ ਕੀ ਕੀ ਪਾਈਦਾ। ਵੈਸੇ ਤਾਂ ਜਿਵੇਂ ਪਿਛਲੀ ਵੀਡੀਓ ਦੇ ਵਿੱਚ ਜਿਵੇਂ ਕਿ ਦੱਸਿਆ, ਹਰੇਕ ਨਾਰਮਲ ਚੀਜ਼ ਹੀ ਆ, ਜਿਹੜੀਆਂ ਆਮ ਹੁੰਦੀਆਂ ਉਹੀ ਪਾਈ ਦੀਆਂ। ਤੇ ਉਹ ਦੂਜਾ ਸ਼ਾਮਾਂ ਨੂੰ ਜਦੋਂ ਰਿੰਨ੍ਹਣ ਲੱਗੇ, ਉਹ ਸ਼ਾਮਾਂ ਨੂੰ ਰਿੰਨ੍ਹੀ ਦਾ ਵਾ ਅਗਲੇ ਦਿਨ ਦਾ, ਤੇ ਉਦੋਂ ਆਪਾਂ ਵੀਡੀਓ ਬਣਾਵਾਂਗੇ ਤੇ ਤੁਹਾਨੂੰ ਜ਼ਰੂਰ ਦੱਸਾਂਗੇ ਕੀ ਕੀ ਵਿੱਚ ਪਾਈਦਾ। ਹੁਣ ਮਤਲਬ ਕਿ ਇਹਨਾਂ ਦਾ ਅੱਧ ਲੂਸਣ ਦਾ ਟਾਈਮ ਹੋ ਗਿਆ ਸੀ ਤੇ ਤਾਂ ਕਰਕੇ ਉਹਨਾਂ ਨੇ ਲੂਸਣ ਪਾਇਆ ਵਾ। ਲਓ ਜੀ, ਹੁਣ ਆਪਾਂ ਘੋੜੀਆਂ ਦਾ ਦਾਣਾ ਜਿਹੜਾ ਉਬਾਲਣ ਲੱਗੇ ਆ। ਆਪਾਂ ਪਹਿਲਾਂ ਮੋਠ ਪਾ ਲਏ ਆ ਤੇ ਉੱਤੋਂ ਆ ਗਿਆ ਬਾਜਰਾ। ਇਹ ਆਪਣਾ ਪੰਜਾਂ ਘੋੜੀਆਂ ਦਾ, ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਆ। ਇਹ ਆਪਣਾ ਬਾਜਰਾ ਪੈ ਗਿਆ ਤੇ ਮੋਠ ਹੋ ਗਏ, ਦੋ ਚੀਜ਼ਾਂ। ਤੇ ਆਹ ਆ ਗਈ ਜੋ ਛੋਲਿਆਂ ਦੀ ਚੂਰੀ। ਛੋਲਿਆਂ ਦੀ ਚੂਰੀ ਹੋ ਗਈ। ਇਹਦੇ ਵਿੱਚ ਆਪਾਂ ਰਿੰਨ੍ਹਦੇ ਆਂ, ਇਹਦੇ ਵਿੱਚ ਸੌਂਫ ਤੇ ਘਿਓ ਤੇ ਪਾਣੀ ਆ। ਹੁਣ ਆਪਾਂ ਇਹਦੇ ਵਿੱਚ ਆਹ ਜਿਹੜਾ ਦਾਣਾ ਲਿਆਂਦਾ ਸੀ, ਆਪਾਂ ਵਿੱਚ ਪਾ ਦੇਣਾ। ਇੱਕ ਆਈਟਮ ਹੋਰ ਪੈਣੀ ਆ ਵਿੱਚ, ਉਹ ਕਣਕ ਆ ਜਿਹੜੀ। ਲਓ ਜੀ, ਕਣਕ ਵੀ ਆ ਗਈ ਹੈ। ਹੋਰ ਕੀ ਪਾਉਣਾ?
ਲੂਣ ਚਿੱਟਾ।
ਬਾਕੀ ਸਾਰਾ ਕੁਝ ਪੈ ਗਿਆ ਇਹਦੇ ਵਿੱਚ। ਆਪਾਂ ਜਿਵੇਂ ਹਫ਼ਤੇ ਦੇ ਵਿੱਚ ਇੱਕ ਅੱਧੀ ਵਾਰੀ ਮਿੱਠਾ ਸੋਡਾ ਵੀ ਪਾ ਸਕਦੇ ਆ। ਤੇ ਹੁਣ ਇੱਕ ਲੂਣ ਪੈਣਾ ਵਾ ਵਿੱਚ।
5 ਚਮਚੇ।
ਚਲੋ ਜੀ, ਇਹ ਆਪਣਾ ਵੀ ਸਿਆਲ ਦਾ ਜਿਹੜਾ ਦਾਣਾ ਆਪਾਂ ਰਿੰਨ੍ਹ ਕੇ ਘੋੜੀਆਂ ਨੂੰ ਪਾਈਦਾ ਵਾ, ਇਹ ਸੁਬਹ ਤੇ ਦੁਪਹਿਰੇ ਪਾਈਦਾ ਵਾ। ਇਹ ਦੋ ਟਾਈਮ ਕਰ ਲਈਦਾ ਆਪਾਂ। ਆਹ ਆਪਣਾ ਡਾਈਟ ਪਲਾਨ ਆ ਘੋੜੀਆਂ ਦਾ ਜੀ।